ਤੁਸੀਂ ਦੇਖ ਰਹੇ ਹੋ Live Punjabi TV ਤੇ ਮੈਂ ਹਾਂ ਤੁਹਾਡੇ ਨਾਲ ਹੀਨਾ ਖਮੂਜੀਆ। ਇੱਕ ਸਿੱਖ ਨੌਜਵਾਨ ਦੇ ਉੱਤੇ ਆਰੋਪ ਲੱਗੇ ਨੇ ਇੱਕ ਅਪਾਹਿਜ ਵਿਅਕਤੀ ਦੇ ਨਾਲ ਕੁੱਟਮਾਰ ਕਰਨ ਦੇ ਤੇ ਇੱਕ ਮਹਿਲਾ ਦੇ ਨਾਲ ਕੁੱਟਮਾਰ ਕਰਨ ਦੇ, ਗਾਲੀ ਗਲੋਚ ਕਰਨ ਦੇ ਵੀ ਆਰੋਪ ਇਸ ਸਿੱਖ ਨੌਜਵਾਨ ਦੇ ਉੱਤੇ ਲੱਗੇ ਨੇ। ਇਹ ਵੀਡੀਓ ਹੁਣ ਸੋਸ਼ਲ ਮੀਡੀਆ ਦੇ ਉੱਤੇ ਵੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਇੱਕ ਸਿੱਖ ਨੌਜਵਾਨ ਦੇ ਵੱਲੋਂ ਇੱਕ ਮਹਿਲਾ ਦੇ ਨਾਲ ਕੁੱਟਮਾਰ ਕੀਤੀ ਜਾ ਰਹੀ ਹੈ, ਗਾਲੀ ਗਲੋਚ ਕੀਤਾ ਜਾ ਰਿਹਾ ਹੈ ਤੇ ਇੱਕ ਬਜ਼ੁਰਗ ਅਪਾਹਿਜ ਵਿਅਕਤੀ ਦੇ ਨਾਲ ਵੀ ਕੁੱਟਮਾਰ ਕੀਤੀ ਗਈ ਹੈ। ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਈ ਤਾਂ ਪੁਲਿਸ ਹਰਕਤ ਦੇ ਵਿੱਚ ਆਈ ਤੇ ਪੁਲਿਸ ਦੇ ਵੱਲੋਂ ਕਾਰਵਾਈ ਕਰਦਿਆਂ ਹੋਇਆਂ ਹੁਣ ਉਕਤ ਵਿਅਕਤੀ ਨੂੰ ਕਾਬੂ ਕਰ ਲਿਆ ਗਿਆ, ਗ੍ਰਿਫਤਾਰ ਕਰ ਲਿਆ ਗਿਆ, ਉਸ ਦੇ ਖਿਲਾਫ ਮਾਮਲਾ ਵੀ ਦਰਜ ਕੀਤਾ ਗਿਆ ਹੈ। ਜਾਣਕਾਰੀ ਅਨੁਸਾਰ ਇਹ ਮਾਮਲਾ ਫਗਵਾੜਾ ਤੋਂ ਸਾਹਮਣੇ ਆਇਆ ਹੈ। ਫਗਵਾੜਾ ਦੇ ਪਿੰਡ ਰਿਹਾਨਾ ਜੱਟਾ ਦਾ ਇਹ ਮਾਮਲਾ ਹੈ, ਜਿੱਥੇ ਦੋ ਗੁਆਂਢੀ ਆਪਸ ਦੇ ਵਿੱਚ ਲੜ ਪੈਂਦੇ ਨੇ। ਦੋ ਗੁਆਂਢੀਆਂ ਵਿਚਾਲੇ ਆਪਸ ਦੇ ਵਿੱਚ ਕੰਧ ਨੂੰ ਲੈ ਕੇ ਵਿਵਾਦ ਹੋਇਆ ਤੇ ਵਿਵਾਦ ਇਸ ਕਦਰ ਵੱਧ ਗਿਆ ਕਿ ਪਹਿਲਾਂ ਬਹਿਸਬਾਜ਼ੀ ਹੁੰਦੀ ਹੈ ਅਤੇ ਗੱਲ ਬਹਿਸਬਾਜ਼ੀ ਤੱਕ ਹੀ ਸੀਮਤ ਨਹੀਂ ਰਹਿੰਦੀ, ਗੱਲ ਅੱਗੇ ਵੱਧ ਜਾਂਦੀ ਹੈ, ਹੱਥੋਂ ਪਾਈ ਤੱਕ ਪਹੁੰਚ ਜਾਂਦੀ ਹੈ। ਅਤੇ ਇਸ ਦੌਰਾਨ ਆਰੋਪ ਲੱਗੇ ਨੇ ਇਸ ਸਿੱਖ ਨੌਜਵਾਨ ਦੇ ਉੱਤੇ ਕਿ ਇਸ ਦੇ ਵੱਲੋਂ ਮਹਿਲਾ ਦੇ ਨਾਲ ਗਾਲੀ ਗਲੋਚ ਕੀਤਾ ਗਿਆ, ਮਹਿਲਾ ਦੀ ਕੁੱਟਮਾਰ ਕੀਤੀ ਗਈ ਅਤੇ ਬਜ਼ੁਰਗ ਸਿੱਖ ਵਿਅਕਤੀ ਦੀ ਵੀ ਕੁੱਟਮਾਰ ਇਸ ਦੇ ਵੱਲੋਂ ਕੀਤੀ ਗਈ ਹੈ, ਜੋ ਕਿ ਅਪਾਹਿਜ ਹੈ। ਕੀ ਕੁਝ ਬਿਆਨ ਸਾਹਮਣੇ ਆਏ ਨੇ, ਆਓ ਸੁਣਦੇ ਹਾਂ।
ਹਾਂਜੀ, ਮੇਰਾ ਨਾਮ ਬਲਜੀਤ ਕੌਰ ਹੈ।
ਹਾਂਜੀ, ਕਿੱਥੇ ਦੇ ਰਹਿਣ ਵਾਲੇ ਆ?
ਹਾਂ, ਰਿਹਾਣਾ ਜੱਟਾਂ ਦੇ ਰਹਿਣ ਵਾਲੇ ਹਾਂ ਜੀ।
ਕੀ ਮਾਮਲਾ ਕੀ ਹੈ, ਮੈਟਰ ਕੀ ਹੈ ਸਾਰਾ ਜਿਹੜਾ ਇੱਕ?
ਮੈਟਰ ਕਹਿੰਦੇ ਜੀ ਕੰਧ ਦਾ ਨੀਂਹ ਦਾ ਰੌਲਾ ਹੈ ਜੀ। ਮੇਰੀ ਇਹ ਨੀਂਹ ਪੱਟ ਕੇ ਆਪਣੀ ਕੰਧ ਸਿੱਧੀ ਕਰਨ ਡਿਆ ਜੀ।
ਫੋਨ ਕਰ ਰਹੇ
ਹਾਂਜੀ, ਇਹ ਉਹਨਾਂ ਨੇ ਗੁਰਪ੍ਰੀਤ ਗੋਪੀ ਕਰ ਰਿਹਾ ਜੀ।
ਤੇ ਕਿੱਥੇ ਦਾ ਰਹਿਣ ਵਾਲਾ ਹੈ?
ਇਹ ਰਿਹਾਣਾ ਜੱਟਾਂ ਦਾ ਰਹਿਣ ਵਾਲਾ ਹੈ ਜੀ ਇਹ।
ਤੇ ਇਹ ਹੋਇਆ ਕਦੋਂ ਹਾਦਸਾ ਇਹ ਤੁਹਾਡੇ ਨਾਲ, ਕੁੱਟਮਾਰ ਕਦੋਂ ਕੀਤੀ ਇਹਨੇ?
ਇਹ ਗੁੱਟਮਾਰ ਇੱਕ ਮਹੀਨਾ ਮੇਰੇ ਨਾਲ ਪਹਿਲਾਂ ਵੀ ਕੀਤੀ ਸੀ ਇਹਨੇ, ਕੱਲ ਵੀ ਕੀਤੀ ਮੇਰੇ ਨਾਲ, ਕੱਲ ਸ਼ਾਮੀ ਵੀ ਕੀਤੀ ਇਹਨੇ ਮੇਰੇ ਨਾਲ ਕੱਲ।
ਤੇ ਕੀ ਕੱਲ ਕੁੱਟਿਆ ਕਿਉਂ ਤੁਹਾਨੂੰ ਇਹਨੇ?
ਕੁੱਟਿਆ ਇਹਨੇ ਕਿ ਨਾ ਮੇਰੀ ਇਹ ਕੰਧ ਦੀ ਨੀਂਹ ਇਹਦਾ ਮਜ਼ਦੂਰ ਪੱਟਦਾ ਸੀ। ਮੈਂ ਤਾਂ ਇਹਨੂੰ ਸਰ ਜੀ ਇਹਨੂੰ ਮੈਂ ਬੁਲਾਇਆ ਵੀ ਹੈ ਨਹੀਂ ਸੀ। ਮੈਂ ਇਹਨੂੰ ਇਹੀ ਕਹਿੰਦੀ ਸੀ, ਮੈਂ ਕਿਹਾ ਮੇਰੀ ਇਹ ਨੀਂਹ ਦੀ ਕੰਧ ਆ, ਪੱਕੀ ਕੰਧ ਆ, ਇਹ ਨੀਂਹ ਮੇਰੀ ਇਹ ਪੱਟਣਾ ਹੈ। ਕਹਿੰਦਾ ਤੂੰ ਬੋਲਦੀ ਕਿੱਦਾਂ? ਮੈਂ ਕਿਹਾ ਮੈਂ ਤਾਂ ਤੈਨੂੰ ਬੁਲਾਇਆ ਨਹੀਂ। ਕਹਿੰਦਾ ਤੂੰ ਬੋਲਦੀ ਕਿੱਦਾਂ? ਕਹਿੰਦਾ ਮੇਰਾ ਬੰਦਾ, ਤੂੰ ਉਹਨੂੰ ਕਾਹਤੇ ਬੋਲਦੀ? ਮੈਂ ਕਿਹਾ ਉਹਨੂੰ ਕਿੱਦਾਂ ਬੁਲਾਵਾਂ ਮੈਂ? ਕਹਿੰਦਾ ਨਹੀਂ ਤੂੰ ਗੱਲ ਆ। ਕਹਿੰਦਾ ਤੁਹਾਨੂੰ ਦੱਸਾਂ, ਮੈਨੂੰ ਗਾਲੀ ਗਲੋਚ ਬਹੁਤ ਇਹਨੇ ਭੈਣ ਚੋਦ ਦੀਆਂ ਕੁੱਤੀਆਂ, ਮੈਨੂੰ ਬਹੁਤ ਕੁਛ ਇਹਨੇ ਗਾਲਾਂ ਕੱਢੀਆਂ।
ਇਹ ਜਿਹੜੀ ਜਗ੍ਹਾ ਲਕੀਰ ਦੇ ਉੱਪਰ ਹੈ ਕਿੱਦਾਂ ਜੀ?
ਇਹ ਤਾਂ ਇੱਥੋਂ ਲੈ ਕੇ ਸਰ ਜੀ ਇਹ ਨੰਬਰਾਂ ਦੇ ਵਿੱਚ ਆ, ਉਹ ਤੋਂ ਸ਼ੁਰੂ ਜੀ ਹੋ ਜਾਂਦੀ ਹੈ, ਲਾਲ ਲਕੀਰ ਦੇ ਅੰਦਰ ਹੋ ਜਾਂਦੀ ਹੈ।
ਤੇ ਇਹ ਮਤਲਬ ਕਿ ਇਹ ਲੜਦਾ ਕਿਉਂ ਸੀਗਾ ਤੁਹਾਡੇ ਨਾਲ?
ਲੜਦਾ ਗਿਆ ਜੀ, ਕਹਿੰਦਾ ਮੈਂ ਤੇ ਤੇਰੀ ਨੀਂਹ ਪੱਟਣੀ, ਮੈਂ ਆਪਣੀ ਕੰਧ ਸਿੱਧੀ ਕਰਨੀ ਆ। ਇਹਦਾ ਚਾਚਾ ਵੀ ਮਨਜੀਤ ਸਿੰਘ ਨਾਲ ਹੀ ਹੈ ਇਹਦੇ।
ਇਹਦੇ ਨਾਲ ਹੀ ਹੈ? ਉਹ ਕਿੱਥੇ ਦਾ ਰਹਿਣ ਵਾਲਾ ਜੀ?
ਹਾਂਜੀ, ਚਾਚਾ ਉਹ ਵੀ ਰਿਹਾਣਾ ਜੱਟਾਂ ਦਾ ਰਹਿਣ ਵਾਲਾ ਹੀ ਆ ਉਹ ਵੀ।
ਤੇ ਇਸ ਮਾਮਲੇ ਨੂੰ ਪੁਲਿਸ ਸ਼ਿਕਾਇਤ ਕੀਤੀ ਤੁਸੀਂ?
ਹਾਂਜੀ, ਕੀਤੀ ਆ ਜੀ, ਅੱਜ ਹੋਈ ਆ ਜੀ।
ਪੁਲਿਸ ਆਈ ਸੀ?
ਹਾਂਜੀ, ਆਈ ਸੀ।
ਜਦੋਂ ਇਹ ਵੀਡੀਓ ਵਾਇਰਲ ਹੋਈ ਆ, ਉਸ ਤੋਂ ਬਾਅਦ ਇਹ ਹੋਈ ਆ?
ਹਾਂ, ਹਾਂਜੀ, ਉਸ ਤੋਂ ਬਾਅਦ ਆਈ, ਉਸ ਤੋਂ ਬਾਅਦ ਆਈ ਜੀ।
ਤੇ ਪਹਿਲੋਂ ਨਹੀਂ ਆਈ ਪੁਲਿਸ?
ਹਾਂ, ਹਾਂਜੀ, ਪਹਿਲੋਂ ਨਹੀਂ ਆਈ ਹੈਗੀ।
ਤੇ ਹਾਦਸਾ ਕਦੋਂ ਦਾ ਇਹ?
ਉਸ ਤੱਕ ਕੱਲ ਦਾ ਹੋਇਆ ਸੀ ਜੀ। ਹਾਂ, ਹਾਂਜੀ, ਹਾਂ।
ਕੱਲ੍ਹ ਦਾ ਹੋਇਆ ਜੀ। ਤੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਪੁਲਿਸ ਨੇ ਐਕਸ਼ਨ ਲਿੱਤਾ ਹੈ ਨਾ?
ਹਾਂਜੀ, ਬਹੁਤ ਜ਼ਿਆਦਾ ਲਿਆ ਉਹਨਾਂ ਨੇ ਐਕਸ਼ਨ, ਬਹੁਤ ਜ਼ਿਆਦਾ ਲਿਆ ਸਰ ਜੀ।
ਤੇ ਤੁਹਾਡੀ ਕੋਈ ਮਤਲਬ ਕਿ ਦਰਖਾਸਤ ਵਗੈਰਾ ਉਹ ਕੀ ਲਿੱਤੀ ਉਹਨਾਂ ਨੇ?
ਹਾਂਜੀ, ਲੈਤੀ ਆ, ਹਾਂਜੀ, ਹਸਪੀਟਲ ਦਾ ਪੇਪਰ ਦਿੱਤਾ, ਉਹ ਵੀ ਦਿੱਤਾ ਨਾਲ ਉਹਨਾਂ ਨੇ।
ਦਰਖਾਸਤ
ਹਾਂਜੀ, ਹੁਣ ਮੇਰੇ ਬਿਆਨ ਲਏ ਉਹਨਾਂ ਨੇ। ਹਾਂਜੀ, ਉਹਨੂੰ ਹੁਣ ਅੰਦਰ ਦੇ ਦਿੱਤਾ ਆ।
ਕੀ ਨਾਮ ਉਹਦਾ?
ਉਹਦਾ ਗੁਰਪ੍ਰੀਤ ਸਿੰਘ ਗੋਪੀ ਆ।
ਮਨਜੀਤ ਸਿੰਘ ਉਹਦਾ ਚਾਚਾ ਹੈ ਉਹਦਾ।
ਪ੍ਰਸ਼ਾਸਨ ਕੋ ਕੀ ਮੰਗ ਰੱਖਦੇ ਆਪਾਂ?
ਮਨਸ਼ਾਸਨ ਉਹਦੇ ਨੂੰ ਸਖਤ ਸਜ਼ਾ, ਜਿੱਦਾਂ ਮੇਰੇ ਇਹਨੇ ਜੁੱਤੀਆਂ ਮਾਰੀਆਂ ਦੋ ਵਾਰ, ਮੈਂ ਤਾਂ ਕਹਿੰਦੀ ਹਾਂ ਏਦਾਂ ਹੀ ਮਰਵਾਉਣੀਆਂ ਮੈਂ ਇਹਦੇ ਜੁੱਤੀਆਂ ਜੀ, ਜਿੱਦਾਂ ਮੇਰੇ ਇਹਨੇ ਜੁੱਤੀਆਂ ਮਾਰੀਆਂ ਇਹਨੇ।
ਇਹਨੂੰ ਅਰੈਸਟ ਕਰ ਲਿਆ ਜੀ?
ਹਾਂਜੀ, ਕਰ ਲਿਆ ਸਰ ਜੀ ਇਹਨੂੰ। ਹਾਂਜੀ, ਮੈਨੂੰ ਬਹੁਤ ਧਮਕੀਆਂ ਬਹੁਤ ਦਿੱਤੀਆਂ, ਮੈਂ ਉਡਾਉਣਾ ਆ, ਮੈਂ ਕਹਿੰਦਾ ਤੰਗ ਪਰੇਸ਼ਾਨ, ਮੈਂ ਕਹਿੰਦਾ ਇੱਥੇ ਰਹਿਣ ਨਹੀਂ ਜਾਂਦੀ, ਗੰਦ ਭੈਣ ਚੋਦ ਦੀ ਕੁੱਤੀ ਰਹਾਮ ਦੀ ਭੈਣ ਚੋਦ ਦੀ ਤਾਂ ਮੈਨੂੰ ਉੱਤਰ ਬਹੁਤ ਗੰਦ ਬਕਿਆ, ਬਹੁਤ ਹੱਦ ਤੋਂ ਵੱਧ ਗੰਦ ਮੈਨੂੰ ਬਕਿਆ ਸਰ ਜੀ ਇਹ।
ਮੇਰਾ ਨਾਮ ਮਟਰੂ।
ਹਾਂਜੀ, ਕਿੱਥੇ ਦੇ ਰਹਿਣ ਵਾਲੇ ਆ?
ਇੱਥੇ ਦੇ।
ਹਾਂਜੀ, ਕਿਹੜਾ ਪਿੰਡ ਹੈ?
ਪਿੰਡ ਰਾਣਾ ਜੱਟਾਂ।
ਇੱਕ Video Viral ਹੋਈ ਹੈ ਸੋਸ਼ਲ ਮੀਡੀਆ ਤੇ,
ਹਾਂਜੀ, ਕੀ
ਹਾਂ,
ਜਿਹਦੇ ਵਿੱਚ ਤੁਹਾਡੇ ਨਾਲ ਵੀ ਕੁੱਟਮਾਰ ਕੀਤੀ ਜਾ ਰਹੀ ਤੇ ਜਿਨ੍ਹਾਂ ਨਾਲ ਉਹ ਇੱਕ ਲੇਡੀਜ਼ ਹੈ, ਉਹਨਾਂ ਦਾ ਕੀ ਨਾਂ ਹੈ ਜੀ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਬਲਜੀਤ ਕੌਰ।
ਉਹ ਕੀ ਲੱਗਦਾ ਤੁਹਾਡੇ?
ਹਾਂਜੀ।
ਕੀ ਲੱਗਦਾ ਤੁਹਾਡੇ?
ਕੀ ਲੱਗਦੇ ਤੁਹਾਡੇ ਉਹ ਜੀ ਬਲਜੀਤ ਕੌਰ?
ਸਾਡੇ ਲੱਗਦੇ ਆ ਭੈਣ ਜੀ।
ਅੱਛਾ ਜੀ, ਉਹਨਾਂ ਨਾਲ ਕੁੱਟਮਾਰ ਇੱਕ ਕੀਤੀ ਜਾ ਰਹੀ ਹੈ ਨੌਜਵਾਨ ਵੱਲੋਂ ਜੀ, ਕੀ ਮਾਮਲਾ ਕੀ ਹੈ ਜੀ ਉਹ ਸਾਰਾ?
ਹਾਂਜੀ। ਸਾਡੀ ਉਹ ਨੀਂਹ ਦਾ ਸੀ ਜੀ।
ਅੱਛਾ ਜੀ।
ਹਾਂਜੀ, ਨੀਂਹ ਪੱਟਦਾ ਸੀਗਾ।
ਹਾਂਜੀ।
ਸਾਡੀਆਂ ਇੱਟਾਂ ਪੱਟੀ ਜਾਂਦਾ ਸੀ, ਉਹਨੂੰ ਕਿਹਾ ਨਾ ਪੱਟ।
ਅੱਛਾ ਜੀ।
ਇਸ ਕਰਕੇ ਬਸ।
ਕੌਣ ਵਿਅਕਤੀ ਸੀਗਾ, ਕੀ ਨਾਂ ਸੀਗਾ ਜੀ ਉਹ, ਕਿੱਥੇ ਦਾ ਰਹਿਣ ਵਾਲਾ ਸੀਗਾ ਜੀ?
ਉਹ ਵੀ ਇੱਥੇ ਰਾਣੇ ਦਾ ਯਾਰ, ਗੁਆਂਢੀ ਹੈ ਸਾਡਾ।
ਹਾਂ, ਕੀ ਨਾਮ ਵਗੈਰਾ ਕੀ ਹੈ ਜੀ ਉਹਨਾਂ ਦਾ?
ਨਾਂ ਉਹਦਾ ਕੀ ਹੈ, ਗੋਪੀ, ਗੁਰਪ੍ਰੀਤ ਸਿੰਘ।
ਅੱਛਾ ਜੀ, ਤੇ ਇੰਨੀ ਕੀ ਨੌਬਤ ਆ ਗਈ ਜੀ? ਉਹਨੇ ਜੀ ਦੇਖਿਆ ਕਿ ਬਜ਼ੁਰਗ ਹੈ, ਲੇਡੀਜ਼ ਹੈ, ਤੁਸੀਂ ਵੀਲ ਚੇਅਰ ਤੇ ਹੈ, ਤੁਹਾਡੇ ਨਾਲ ਵੀ ਤੇ ਉਹ ਇੰਨੀ ਬੁਰੇ ਤਰੀਕੇ ਨਾਲ ਉਹ ਮਾਰ ਰਿਹਾ ਉਹਨਾਂ ਦੇ।
ਹਾਂਜੀ। ਹਾਂਜੀ, ਉਹ ਫਿਰ ਹੁਣ ਪਤਾ ਨਹੀਂ ਕੀ ਗੱਲਬਾਤ ਹੋਈ, ਦਿਮਾਗ 'ਚ ਕੀ ਆਇਆ, ਕਈ ਖਾਧਾ ਪੀਤਾ, ਬਸ ਇਸ ਕਰਕੇ ਲੱਗ ਪਿਆ।
ਹੂੰ। ਹੂੰ। ਪਹਿਲਾਂ ਵੀ ਕੋਈ ਹੋਈ ਹੈ ਜੀ ਇਹਨਾਂ?
ਪਹਿਲਾਂ ਵੀ ਹੋਈ ਸੀ, ਮਹੀਨਾ ਕੁ ਹੋਇਆ, ਰਾਜੀਨਾਮਾ ਹੋ ਗਿਆ ਸੀ।
ਅੱਛਾ ਜੀ, ਉਦੋਂ ਵੀ ਹੱਥੋਂ ਪਾਈ ਹੋਈ ਸੀ?
ਹਾਂਜੀ। ਉਦੋਂ ਵੀ ਹੱਥੋਂ ਪਾਈ ਹੋਇਆ ਸੀ।
ਅੱਛਾ ਜੀ।
ਉਦੋਂ ਧੱਕੇ ਧੁੱਕੇ ਮਾਰੇ ਸੀ। ਕੱਲ੍ਹ ਤਾਂ ਉਹਨੇ ਜੁੱਤੀਆਂ ਉਹ ਕਾਂਡੀ ਲੱਗ ਗਿਆ ਭਰਾਉਣ।
ਉਦੋਂ ਕਿੱਥੇ ਰਾਜੀਨਾਮਾ? ਅੱਛਾ ਜੀ।
ਹਾਂਜੀ।
ਕਿੰਨੇ ਕੁ ਵਜੇ ਹੋਇਆ ਹਾਦਸਾ ਅੰਕਲ?
ਇਹ ਮੇਰੇ ਖਿਆਲ 5 ਕੁ ਵਜੇ ਦਾ।
ਅੱਜ?
ਹਾਂਜੀ, ਕੱਲ੍ਹ ਦਾ।
ਅੱਛਾ ਜੀ।
ਹਾਂਜੀ।
ਤੇ ਹੁਣ ਅਸੀਂ ਕੱਲ੍ਹ ਦੀ ਤੁਸੀਂ ਥਾਣੇ ਦਰਖਾਸਤ ਨਹੀਂ ਦਿੱਤੀ ਸੀ?
ਦਿੱਤੀ ਹੋਈ।
ਅੱਛਾ, ਪੁਲਿਸ ਕੱਲ੍ਹ ਦੀ ਆਈ ਨਹੀਂ ਸੀ?
ਆਇਓ ਆ।
ਨਹੀਂ, ਉਹ ਤਾਂ ਅੱਜ ਆਏ ਪੁਲਿਸ।
ਅੱਜ ਆਈ ਸੀ ਪੁਲਿਸ?
ਉਹ ਅੱਜ ਵੀ ਇੱਥੇ ਦਰਖਾਸਤ ਦਿੱਤੀ ਨਾ, ਪਹਿਲਾਂ ਦਾਖਲ ਸੀਗੇ ਹਸਪੀਟਲ।
ਅੱਛਾ ਜੀ।
ਹਾਂਜੀ, ਉੱਥੋਂ ਪਰਚਾ ਬਣਾ ਕੇ
ਅੱਛਾ ਜੀ।
ਫਿਰ ਅੱਜ ਆਏ।
ਤੇ ਪੁਲਿਸ ਹੁਣ ਮੁੰਡਾ ਕਿੱਥੇ ਹੈ ਜੀ? ਮੁੰਡਾ ਲੈ ਗਏ?
ਹਾਂ, ਉੱਥੇ ਦਾ ਬੈਠਾ ਕਹਿੰਦੇ।
ਹੂੰ।
ਹੁਣ ਜਿਹੜੇ ਰਾਣੂ ਸਰਪੰਚ ਆ, ਉਹ ਆਏ ਸੀ, ਹੁਣ ਲੈ ਕੇ ਗਏ ਆ ਉਹਨਾਂ ਨੂੰ।
ਹਾਂਜੀ। ਅੱਛਾ ਜੀ। ਕੀ ਹੁਣ ਪਰਿਵਾਰ ਮੰਗ ਕੀ ਕਰਦਾ ਪਿਆ ਜੀ?
ਉਹਨਾਂ ਦਾ
ਤੁਸੀਂ ਕੀ ਮੰਗ
ਨਹੀਂ, ਆਪਣਾ ਪਰਿਵਾਰ ਤੁਹਾਡਾ।
ਆਪਣਾ ਕੁਛ ਵੀ ਨਹੀਂ ਜੀ, ਆਹ ਮੱਝਾਂ ਹੀ ਆ ਦੋ ਰੱਖੀਆਂ, ਰੋਟੀ ਪਾਣੀ ਚੱਲਦਾ।
ਹਾਂ, ਨਹੀਂ ਨਹੀਂ, ਮੰਗ ਕੀ ਕਰਦਾ ਤੁਹਾਡਾ?
ਪ੍ਰਸ਼ਾਸਨ ਕੋ ਕੀ ਮੰਗ ਰੱਖਦੇ ਹੋ?
ਮੰਗ ਅਸੀਂ ਹੁਣ ਕੀ ਕਰਨਾ, ਪ੍ਰਸ਼ਾਸਨ ਤੋਂ ਹੁਣ ਤੁਸੀਂ ਦੱਸ ਦਿਓ ਕੀ ਚਾਹੀਦਾ।
ਹਾਂ।
ਠੀਕ ਹੈ, ਸਾਨੂੰ ਤਾਂ ਇੱਦਾਂ ਆਉਂਦਾ ਨਹੀਂ ਹੈਗੇ।
ਹਾਂ। ਹਾਂ। ਕੀ ਕੰਮ ਕਾਰ ਕੀ ਕਰਦੇ ਜੀ?
ਮੈਂ ਤਾਂ ਵਿਹਲਾ ਹੀ ਹਾਂ, ਦੇਖ ਲਓ ਤੁਹਾਡੇ ਸਾਹਮਣੇ ਵੀਲ ਚੇਅਰ 'ਤੇ।
ਵੀਲ ਚੇਅਰ ਤੇ ਆ।
ਉਹ ਮੱਝਾਂ ਸਾਡੇ ਰੱਖੀਆਂ ਦੋ, ਉਹਦੇ ਨਾਲ ਗੁਜ਼ਾਰਾ ਚੱਲਦਾ।